ਅੱਜ ਆਪਾਂ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ, ਉਸ ਬਾਰੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਕੀ ਨਜ਼ਰੀਆ ਵਾ, ਉਸ ਬਾਰੇ ਗੱਲਬਾਤ ਕਰਨੀ ਹੈ। ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਇਸ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜੋ ਇਹ ਪੰਚਾਇਤੀ ਚੋਣਾਂ ਹੋ ਰਹੀਆਂ ਵਾ, ਇਹ ਕੋਈ ਨਵਾਂ ਨਹੀਂ ਹੈ। ਪਿਛਲੇ ਸਤੱਤਰ ਸਾਲ ਤੋਂ, ਛਿਹੱਤਰ ਸਾਲ ਤੋਂ ਇਹ ਵਰਤਾਰਾ ਵਰਤ ਰਿਹਾ ਹਰ ਵਾਰੀ। ਇਹ ਅਸਲ 'ਚ ਕੀ ਆ ਕਿ ਜੋ ਭ੍ਰਿਸ਼ਟ ਪ੍ਰਬੰਧ ਹਿੰਦੁਸਤਾਨ 'ਚ ਬਣਿਆ, ਅੰਗਰੇਜ਼ ਉੱਨੀ ਸੌ ਸੰਤਾਲੀ ਜਦੋਂ ਛੱਡ ਕੇ ਗਏ ਆ, ਉਹ ਇਹਨੂੰ ਨਵ ਬਸਤੀਵਾਦ ਦੇ ਰੂਪ ਵਿੱਚ ਛੱਡ ਕੇ ਗਏ। ਪਹਿਲਾਂ ਬਸਤੀ ਸੀ ਢਾਈ ਸੌ ਸਾਲ, ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਨਵ ਬਸਤੀਵਾਦ ਹੈ। ਵੋਟਾਂ ਸਿਰਫ ਇੱਕ ਨਾਂ ਦਾ ਵਿਖਾਵਾ ਵਾ। ਵੋਟਾਂ ਲੈ ਕੇ ਇਹ ਕਾਰਪੋਰੇਟ ਦੇ ਹੱਕ 'ਚ ਭੁਗਤਦੇ, ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰਦੇ ਆ, ਚਾਹੇ ਉਹ ਪਾਰਲੀਮੈਂਟ ਆ, ਚਾਹੇ ਉਹ ਵਿਧਾਨ ਸਭਾਵਾਂ, ਚਾਹੇ ਉਹ ਬਾਕੀ ਸੰਸਥਾਵਾਂ, ਤੇ ਆਪਣੇ ਘਰ ਭਰਦੇ ਆ। ਭ੍ਰਿਸ਼ਟਾਚਾਰ ਤੇ ਟਿਕਿਆ ਪ੍ਰਬੰਧ ਆ, ਜ਼ੁਲਮ ਜ਼ਬਰ ਤੇ ਟਿਕਿਆ ਪ੍ਰਬੰਧ ਆ, ਬੇਇਨਸਾਫੀ ਤੇ ਟਿਕਿਆ ਪ੍ਰਬੰਧ ਆ, ਤੇ ਇਹ ਆਪਣੀਆਂ ਜਾਇਦਾਦਾਂ ਬਣਾਉਂਦੇ ਆ। ਸਰਮਾਏਦਾਰ ਲਈ ਕੰਮ ਕਰਦੇ, ਇੱਕ ਪਰਸੈਂਟ ਲੋਕਾਂ ਲਈ, ਮਲਕ ਭਾਗਾਂ ਲਈ ਖਰਬਾਂ ਰੁਪਏ ਦੀ ਜਾਇਦਾਦ ਬਣਾਉਂਦੇ ਆ। ਹਜ਼ਾਰਾਂ ਹਜ਼ਾਰਾਂ ਏਕੜ ਇਹਨਾਂ ਕੋਲ ਜ਼ਮੀਨ ਹੈ। ਇਸੇ ਤਰ੍ਹਾਂ ਜਿਹੜਾ ਸਭ ਤੋਂ ਹੇਠਲੀ ਇਕਾਈ ਆਂਦੇ ਆ ਵੀ ਮੁੱਢਲੀ ਇਕਾਈ ਪਿੰਡ, ਉਹਦੀ ਇਹ ਪੰਚਾਇਤ ਦੀ ਗੱਲ ਕਰਦੇ ਆ। ਉਹ ਪੰਚਾਇਤ ਵੀ ਇਹਨਾਂ ਨੇ ਇਸੇ ਪ੍ਰਬੰਧ ਦਾ ਇੱਕ ਅੰਗ ਹੈ, ਬਣਾਈ ਹੋਈ ਹੈ। ਉਹ ਉਹਨੂੰ ਵੀ ਭ੍ਰਿਸ਼ਟ ਕੀਤਾ ਹੋਇਆ ਸਾਰਾ। ਪਿੰਡਾਂ 'ਚ ਪਿਛਲੇ ਛਿਹੱਤਰ ਸਾਲ ਤੋਂ, ਸਤੱਤਰ ਸਾਲ ਤੋਂ ਪਿੰਡਾਂ ਦਾ ਭਾਈਚਾਰਾ ਤੋੜਿਆ ਇਹਨਾਂ ਨੇ, ਪਿੰਡਾਂ ਦੀ ਸਾਂਝੀਵਾਲਤਾ ਤੋੜੀ ਹੈ, ਪਿੰਡਾਂ 'ਚ ਇਹਨਾਂ ਨੇ ਧੜੇਬੰਦੀਆਂ ਪੈਦਾ ਕੀਤੀਆਂ, ਪਿੰਡਾਂ 'ਚ ਕਤਲ ਕਰਾਏ ਆ, ਪਿੰਡਾਂ 'ਚ ਲੋਕਾਂ ਦੇ ਵਿਆਹ ਸ਼ਾਦੀਆਂ, ਮਰਨੇ ਪਰਨੇ, ਇੱਕ ਦੂਜੇ ਦਾ ਦੁੱਖ ਸੁੱਖ ਮਨਾਉਂਦੇ ਸੀ, ਉਹ ਢਾਏ। ਆਪ ਉੱਤੇ ਸਾਰੇ ਕੁਛ ਇੱਕੋ ਆ। ਹੁਣ ਵੀ ਜਿਹੜੀਆਂ ਪੰਚਾਇਤ ਚੋਣਾਂ ਹੋ ਰਹੀਆਂ, ਇਹ ਪੰਚਾਇਤ ਪੰਚਾਇਤ ਚੋਣਾਂ ਵੀ ਪੂਰੀ ਤਰ੍ਹਾਂ ਭ੍ਰਿਸ਼ਟਾਚਾਰ ਤੇ ਟਿਕੀਆਂ ਹੋਈਆਂ। ਜਿਹੜੇ ਸਰਪੰਚ ਜਾਂ ਪੰਚ ਇਸ ਵੇਲੇ ਖੜੇ ਆ, ਉਹਨਾਂ ਚੋਂ ਜਿਹੜੇ ਹਾਕਮ ਪਾਰਟੀ ਨਾਲ ਸੰਬੰਧਿਤ ਹੈ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਰਾਜ ਹੈ, ਜਿਹੜੇ ਐਮਐਲਏ ਆ ਜਾਂ ਹਲਕਾ ਇੰਚਾਰਜ ਹੈ ਪੰਜਾਬ 'ਚ, ਉਹਨਾਂ ਦੇ ਇੱਕ ਸੌ ਸਤਾਰਾਂ ਉਹ ਹੱਥ ਰੰਗ ਰਹੇ। ਹਰ ਪੰਚ ਸਰਪੰਚ ਵੱਧ ਤੋਂ ਵੱਧ ਪੈਸੇ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਜਿੰਨਾ ਜਿਸ ਤਰ੍ਹਾਂ ਦਾ ਕੋਈ ਪਿੰਡ ਹੈ ਉਸ ਹਿਸਾਬ ਨਾਲ ਉਹ ਐਮਐਲਏ ਨੂੰ ਦੇ ਰਿਹਾ। ਜਿਸ ਤਰ੍ਹਾਂ ਕਾਂਗਰਸ ਵੇਲੇ ਹੁੰਦਾ ਰਿਹਾ ਪਹਿਲਾਂ, ਜਿਸ ਤਰ੍ਹਾਂ ਪਹਿਲਾਂ ਅਕਾਲੀ ਦਲ ਵੇਲੇ ਹੁੰਦਾ ਰਿਹਾ, ਉਸ ਤਰ੍ਹਾਂ ਹੁਣ ਹੋ ਰਿਹਾ। ਤੇ ਅਫਸਰਸ਼ਾਹੀ ਹੱਥ ਰੰਗ ਰਹੀ ਹੈ ਸਾਰੀ, ਜਿਸ ਤਰ੍ਹਾਂ ਪਹਿਲਾਂ ਦੀ ਤਰ੍ਹਾਂ ਹੀ ਅਫਸਰਸ਼ਾਹੀ ਪੈਸੇ ਲੈ ਰਹੀ ਹੈ, ਫੇਕ ਕਾਗਜ਼ ਜਿਹੜੇ ਐਕਸੈਪਟ ਕੀਤੇ ਜਾ ਰਹੇ ਆ। ਸਾਰੇ ਬੰਨੇ ਹਾਹਾਕਾਰ ਮੱਚੀ ਹੋਈ ਹੈ। ਬਿਲਕੁਲੋਂ ਨਿੱਘਰਿਆ ਹੋਇਆ ਪ੍ਰਬੰਧ ਹੈ ਜਿਹੜਾ ਪੰਜਾਬ ਦਾ ਜਾਂ ਪਿੰਡਾਂ, ਸਾਡੇ ਪੰਜਾਬ ਦੇ ਪਿੰਡਾਂ ਦਾ ਕੋਈ ਭਲਾ ਨਹੀਂ ਕਰ ਸਕਦਾ, ਨਾ ਇਹਨਾਂ ਕੀਤਾ ਕੋਈ। ਜਿਹੜੀ ਕੋਈ ਗ੍ਰਾਂਟ ਵੀ ਆਉਂਦੀ ਹੈ, ਗ੍ਰਾਂਟ ਦੇ ਨਾਂ ਤੇ ਉੱਤੇ ਪਾਉਂਦੇ ਆ ਵੀ ਪੰਚਾਇਤੀ ਰਾਜ 'ਚ ਗ੍ਰਾਂਟ ਆ ਰਹੀ ਹੈ ਕੋਈ ਪਿੰਡ ਦੇ ਸੁਧਾਰ ਵਾਸਤੇ ਜਾਂ ਕਰਨ ਵਾਸਤੇ, ਉਹਦੇ ਵਿੱਚੋਂ ਵੀ ਦਸ ਪਰਸੈਂਟ ਵੀ ਪਿੰਡ 'ਚ ਨਹੀਂ ਲੱਗਦਾ ਕਿਸੇ 'ਚ ਵੀ। ਸਾਰਾ ਨੱਬੇ ਪਰਸੈਂਟ ਉੱਤੇ ਜਿਹੜਾ ਵਾ, ਪਹਿਲਾਂ ਜੇ ਕੇਂਦਰ ਸਰਕਾਰ ਵੱਲੋਂ ਗ੍ਰਾਂਟ ਹੋਈ ਉੱਥੇ ਖਾਧਾ ਜਾਂਦਾ, ਫਿਰ ਪੰਜਾਬ ਦੇ ਜਿਹੜੇ ਹੈਗੇ ਆ ਮੁੱਖ ਮੰਤਰੀ, ਥੱਲੇ ਮੰਤਰੀ, ਥੱਲੇ ਅਫਸਰਸ਼ਾਹੀ ਵੱਡੀ, ਮੁੜ ਕੇ ਡੀਸੀ, ਮੁੜ ਕੇ ਜਿਹੜਾ ਥੱਲੇ ਐਸਡੀਐਮ, ਮੁੜ ਕੇ ਬਲਾਕ ਬੀਡੀਓ, ਡੀਡੀਪੀਓ, ਥੱਲੇ ਸੈਕਟਰੀ, ਜੇਈ, ਸਭ ਜਿਹੜੇ ਆ ਬਲਾਕ ਅਫਸਰ, ਥੱਲੇ ਪੰਚ ਸਰਪੰਚ ਦੇ ਮੂੰਹ 'ਚ ਵੀ ਕੋਈ ਨਾ ਕੋਈ ਹੱਡੀ ਮਾੜੀ ਮੋਟੀ ਇਹ ਬੋਟੀ ਪਾਉਂਦੇ ਆ। ਇਹ ਸਾਰਾ ਇਹ ਤਾਣਾ ਬਾਣਾ ਤੇ ਇਹਦੇ ਨਾਲ ਇਹ ਆਪਣੀਆਂ ਜਾਇਦਾਦਾਂ ਬਣਾਉਂਦੇ ਆ। ਬੜਾ ਵੱਡਾ ਇਹ ਭ੍ਰਿਸ਼ਟਾਚਾਰ ਦਾ ਅੱਡਾ ਵਾ ਤੇ ਬਹੁਤ ਬਹੁਤ ਖੁਲਾਸੇ ਪਹਿਲਾਂ ਵੀ ਹੋ ਚੁੱਕੇ ਆ, ਜਿਨ੍ਹਾਂ ਦੀ ਕੋਈ ਸਰਕਾਰ ਇਨਕੁਆਇਰੀ ਕਰਾਉਣ ਨੂੰ ਤਿਆਰ ਨਹੀਂ। ਤੇ ਇਹਦੇ ਆਧਾਰ ਤੇ ਹੀ ਆ ਵੀ ਜਿਹੜੀ ਪਹਿਲੀਆਂ ਜਿਸ ਤਰ੍ਹਾਂ ਅਕਾਲੀ ਦਲ ਵੇਲੇ ਹੁੰਦਾ ਰਿਹਾ, ਚਾਹੇ ਕਾਂਗਰਸ ਵੇਲੇ ਹੁੰਦਾ ਰਿਹਾ, ਚਾਹੇ ਪਹਿਲਾਂ ਬੇਅੰਤ ਸਿੰਘ ਦੇ ਵੇਲੇ ਹੋਇਆ ਵਾ, ਉਸ ਤੋਂ ਬਾਅਦ ਮਨਿੰਦਰ ਦੀਆਂ ਦੋ ਵਾਰ ਸਰਕਾਰਾਂ ਰਹੀਆਂ, ਤਿੰਨ ਵਾਰੀ ਬਾਦਲ ਦੀਆਂ ਰਹੀਆਂ, ਇਹੀ ਕੁਛ ਹੋਇਆ। ਤੇ ਹੁਣ ਤੇ ਨਿੱਘਰਿਆ ਪ੍ਰਬੰਧ ਆ, ਤੁਸੀਂ ਵੇਖ ਲਿਆ ਜੋ ਬਣਿਆ, ਜੋ ਆ ਨਾਮੀਨੇਸ਼ਨ ਜੇ ਬਣਿਆ ਵਾ ਜਾਂ ਕੁਛ ਵੀ ਹੋ ਰਿਹਾ, ਇਹ ਕੀ ਹੈ? ਇਹ ਇਹ ਤਰੀਕਾ ਵਾ? ਇਹ ਤਾਂ ਬੜਾ ਸਿੰਪਲ ਤਰੀਕਾ ਹੁੰਦਾ ਸੀਗਾ ਕਿ ਤੁਸੀਂ ਪਿੰਡ 'ਚ ਆਪਣੇ ਪੋਲਿੰਗ ਪਾਰਟੀ ਜਾਵੇ, ਉੱਥੇ ਉਹਨਾਂ ਕੋਲ ਅਰਜ਼ੀਆਂ ਲੈ ਲੇ, ਉੱਥੇ ਉਹਨਾਂ ਦੀ ਅਰਜ਼ੀਆਂ ਐਕਸੈਪਟ ਕਰ ਲੇ ਤੇ ਚੋਣ ਕਰਾ ਦੇ। ਕਿਸ ਤਰ੍ਹਾਂ ਲੋਕਾਂ ਦੇ ਸਿਰ ਪਾਟ ਰਹੇ ਆ, ਕਤਲ ਹੋ ਰਿਹਾ, ਡਾਂਗਾਂ ਚੱਲ ਰਹੀਆਂ, ਇੱਟੇ ਰੋੜੇ ਚੱਲ ਰਹੇ ਆ, ਲੁੱਟ ਹੋ ਰਹੀ ਹੈ। ਇਹ ਕੀ ਹੈ? ਇਹ ਪ੍ਰਬੰਧ ਹੈ? ਇਹ ਪ੍ਰਬੰਧ ਤੋਂ ਪੰਜਾਬ ਦੇ ਲੋਕੋ ਤੁਸੀਂ ਕੀ ਆਸ ਰੱਖਦੇ ਜੋ, ਜਾਂ ਦੇਸ਼ ਦੇ ਤੁਸੀਂ ਕੀ ਆਸ ਰੱਖਦੇ ਜੋ? ਇਸ ਲਈ ਅਸੀਂ ਅੱਜ ਨਹੀਂ, ਪਿਛਲੇ ਪੱਚੀ ਸਾਲ ਤੋਂ ਜੋ ਜਥੇਬੰਦੀ ਚੱਲ ਰਹੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਸਾਡਾ ਨਜ਼ਰੀਆ ਇਹਨਾਂ ਬਾਰੇ ਸਾਫ਼ ਹੈ। ਅਸੀਂ ਇਸ ਸੰਵਿਧਾਨ ਦੇ ਤਹਿਤ ਜੋ ਵੀ ਇਹ ਚੋਣਾਂ ਲੜੀਆਂ ਜਾਂਦੀਆਂ, ਇਹ ਲੋਕਾਂ ਵਾਸਤੇ ਨਹੀਂ ਹੈਗਾ ਪ੍ਰਬੰਧ।
ਇਸ ਲਈ ਅਸੀਂ ਇਹਨਾਂ ਦੇ ਕਿਸੇ ਵੀ ਵੋਟ ਪ੍ਰਣਾਲੀ ਤੇ ਹਿੱਸਾ ਨਹੀਂ ਲੈ ਰਹੇ। ਸਾਡਾ ਕੋਈ ਵੀ ਮੈਂਬਰ ਹੋਵੇ, ਸਾਡਾ ਕੋਈ ਅਹੁਦੇਦਾਰ ਹੋਵੇ, ਸੂਬੇ ਦਾ ਹੋਵੇ, ਜ਼ਿਲ੍ਹੇ ਦਾ ਹੋਵੇ, ਜ਼ੋਨ ਦਾ ਹੋਵੇ, ਚਾਹੇ ਉਹ ਪਿੰਡ ਪੱਧਰ ਦਾ ਹੋਵੇ, ਕੋਈ ਵੀ ਅਹੁਦੇਦਾਰ ਹੋਵੇ ਜਾਂ ਮੈਂਬਰ ਹੋਵੇ, ਉਹ ਨਾ ਤੇ ਪਾਰਲੀਮੈਂਟ ਦੀ ਚੋਣ 'ਚ ਹਿੱਸਾ ਲਊਗਾ, ਨਾ ਹੀ ਉਹ ਕਿਸੇ ਐਮਐਲਏ ਦੀ ਜਾਂ ਵਿਧਾਇਕ ਦੀ ਚੋਣ 'ਚ ਹਿੱਸਾ ਲਊਗਾ, ਤੇ ਨਾ ਹੀ ਕਿਸੇ ਪਿੰਡ ਦੀ ਪੰਚੀ ਸਰਪੰਚੀ 'ਚ ਹਿੱਸਾ ਲਊਗਾ, ਤੇ ਨਾ ਹੀ ਕਿਸੇ ਬਲਾਕ ਸਮਿਤੀ 'ਚ ਜਾਂ ਜ਼ਿਲ੍ਹਾ ਪ੍ਰੀਸ਼ਦ 'ਚ ਹਿੱਸਾ ਲਊਗਾ, ਨਾ ਹੀ ਕਿਸੇ ਸੁਸਾਇਟੀ ਦੀ ਚੋਣ 'ਚ ਹਿੱਸਾ ਲਊਗਾ। ਕਿਸੇ ਵੀ ਤਰ੍ਹਾਂ ਦੀ ਸਰਕਾਰੀ ਚੋਣ 'ਚ ਉਹ ਹਿੱਸਾ ਨਹੀਂ ਲਊਗਾ, ਆਪਣੇ ਚੋਣ ਨਹੀਂ ਲੜੂਗਾ, ਨਾ ਹੀ ਕਿਸੇ ਦੀ ਕੰਪੇਨ ਕਰ ਸਕਦਾ, ਨਾ ਹੀ ਕਿਸੇ ਦੇ ਕਾਗਜ਼ ਭਰਾ ਸਕਦਾ। ਹਾਂ, ਉਹਦੀ ਵੋਟ ਆ, ਆਪਣੀ ਵੋਟ ਉਹਨੇ ਪਾਉਣੀ ਆ ਨਹੀਂ ਪਾਉਣੀ ਉਹਦੀ ਮਰਜ਼ੀ ਹੈ, ਉਹ ਪਾ ਸਕਦਾ। ਇਹ ਜਥੇਬੰਦੀ ਦੇ ਵਿਧਾਨ ਦਾ ਕਾਇਦਾ ਕਾਨੂੰਨ ਆ, ਲਿਖਿਆ ਹੋਇਆ, ਤੇ ਇਹਨੂੰ ਇਹ ਸਖਤੀ ਨਾਲ ਲਾਗੂ ਕਰਾਇਆ ਹੋਇਆ ਪੂਰੇ ਪੰਜਾਬ 'ਚ। ਹੁਣ ਵੀ ਸਾਡੀ ਚੇਤਾਵਨੀ ਆ, ਜੇ ਕਿਸੇ ਵੀ ਸਾਡੇ ਮੈਂਬਰ ਨੇ ਜਾਂ ਕਿਸੇ ਅਹੁਦੇਦਾਰ ਨੇ, ਪਿੰਡ ਪੱਧਰ ਤੇ ਨੇ ਜਾਂ ਉੱਪਰ ਵਾਲੇ ਨੇ, ਜ਼ੋਨ ਦੇ ਜਾਂ ਜ਼ਿਲ੍ਹੇ ਦੇ ਸੂਬੇ ਵਾਲੇ ਨੇ, ਕਿਸੇ ਨੇ ਵੀ ਇਹਨਾਂ ਪੰਚਾਇਤੀ ਚੋਣਾਂ 'ਚ ਕਿਸੇ ਵੀ ਤਰੀਕੇ ਦੀ ਕੋਈ ਭੂਮਿਕਾ ਨਿਭਾਈ ਜਾਂ ਜਾਂ ਇਹਦੇ 'ਚ ਨਾਮਜ਼ਦਗੀ ਦਾਖਲ ਕੀਤੀ ਜਾਂ ਕਿਸੇ ਦੀ ਕੰਪੇਨ ਕੀਤੀ ਜਾਂ ਕਿਸੇ ਕਿਸਮ ਦਾ ਕਿਸੇ ਦੇ ਨਾਲ ਆਪਣੇ ਆ ਜਿਹੜੇ ਆ ਕਾਗਜ਼ ਭਰਾਉਣ ਗਿਆ, ਉਹਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ, ਉਹਨੂੰ ਤੁਰੰਤ ਬਰਖਾਸਤ ਕੀਤਾ ਜਾਊਗਾ। ਇਹ ਸਾਡਾ ਐਲਾਨ ਹੈ, ਕੋਈ ਨਹੀਂ ਬਖਸ਼ਿਆ ਜਾਊਗਾ। ਅਸੀਂ ਬਿਲਕੁਲ ਟੋਲਰੇਟ ਨਹੀਂ ਕਰਨਾ ਜਿਹੜਾ ਜਥੇਬੰਦੀ ਦਾ ਵਿਧਾਨ ਤੋੜੂਗਾ। ਇਸ ਦੇ ਨਾਲ ਮੈਂ ਆਪਣੇ ਸਾਰੇ ਹੀ ਕਿਸਾਨ ਜਿਹੜੇ ਸਾਡੇ ਵਰਕਰ ਆ, ਅਹੁਦੇਦਾਰ, ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਭਾਈ ਜਿਹੜਾ ਆਪਾਂ ਪਿੰਡ 'ਚ ਢਾਂਚਾ ਬਣਾਇਆ ਹੋਇਆ, ਜਿਹੜਾ ਢਾਂਚਾ ਆਪਾਂ ਪਿੰਡ 'ਚ ਬਣਾਇਆ ਵਾ, ਆਪਾਂ ਚੋਣ ਕਰਦੇ ਹਾਂ, ਡੇਢ ਸਾਲ ਬਾਅਦ ਉਹਦੀ ਚੋਣ ਹੁੰਦੀ ਬਕਾਇਦਾ ਮੈਂਬਰਸ਼ਿਪ ਕੱਟ ਕੇ, ਫਿਰ ਤਿੰਨ ਸਾਲੀ ਆਪਣੇ ਸੂਬੇ ਦਾ ਪਿੰਡ ਪੱਧਰ ਤੋਂ ਲੈ ਕੇ ਜ਼ਿਲ੍ਹਾ, ਜ਼ੋਨ, ਜ਼ਿਲ੍ਹਾ, ਸੂਬੇ ਦਾ ਇਜਲਾਸ ਹੁੰਦਾ, ਉੱਪਰ ਤੱਕ ਚੋਣ ਚੋਣ ਹੁੰਦੀ ਥੱਲੇੋਂ ਲੈ ਕੇ। ਤੇ ਉਹਦੇ ਵਿੱਚ ਤੁਸੀਂ ਕਿਸੇ ਵੀ ਅਦਾਰੇ ਦਾ ਹੋਵੇ, ਚਾਹੇ ਪਿੰਡ ਦਾ ਹੀ ਹੋਵੇ, ਪਿੰਡ 'ਚ ਜਦੋਂ ਤੁਹਾਨੂੰ ਕੋਈ ਕੋਈ ਗੈਰ ਕਾਨੂੰਨੀ ਕਰਦਾ ਬੰਦਾ, ਆਪਾਂ ਉਹਨੂੰ ਉਸੇ ਵੇਲੇ ਗੈਰ ਕਾਨੂੰਨੀ ਕਰਦਾ, ਵਿਧਾਨ ਦੇ ਮੁਤਾਬਕ ਨਹੀਂ ਚੱਲਦਾ ਜਾਂ ਕੋਈ ਜਾਬਤਾ ਤੋੜਦਾ, ਤਾਂ ਆਪਾਂ ਪਿੰਡ ਦੇ ਵਿੱਚ ਇਕੱਠ ਕਰਕੇ ਉਹਨੂੰ ਬਰਖਾਸਤ ਕਰ ਦਿੰਦੇ ਹਾਂ, ਉਹਨੂੰ ਮੁੱਢਲੀ ਮੈਂਬਰਸ਼ਿਪ ਤੋਂ ਕੱਢ ਦਿੰਦੇ ਹਾਂ, ਉਹਦੀ ਥਾਂ ਤੇ ਨਵਾਂ ਅਹੁਦੇਦਾਰ ਬਣਾ ਲੈਂਦੇ ਹਾਂ। ਇਸ ਤਰ੍ਹਾਂ ਹੀ ਫੰਡ ਦਾ ਹਿਸਾਬ ਛੇ ਮਹੀਨੇ ਆਪਾਂ ਫੰਡ ਇਕੱਠਾ ਕਰਦੇ ਹਾਂ, ਪਿਛਲਾ ਹਿਸਾਬ ਦਿੰਦੇ ਹਾਂ, ਗੁਰਦੁਆਰੇ ਸਾਹਿਬ 'ਚ ਲੈ ਕੇ ਲਾਉਂਦੇ ਹਾਂ, ਬਾਹਰ ਲਿਸਟਾਂ ਲਾਉਂਦੇ ਹਾਂ, ਚਾਹੇ ਜ਼ੋਨ ਦਾ, ਜ਼ਿਲ੍ਹੇ ਦਾ, ਜ਼ੋਨ ਆਪਣੇ ਦਾ, ਪਿੰਡ ਦਾ, ਜ਼ੋਨ ਦਾ, ਜ਼ਿਲ੍ਹੇ ਦਾ, ਚਾਹੇ ਸੂਬੇ ਦਾ, ਸਾਰੇ ਥਾਂ ਇਹ ਆਪਣਾ ਵਰਤਾਰਾ ਚੱਲਦਾ ਵਾ। ਤੇ ਆਪਣੀ ਜਿਹੜੀ ਕਾਨੂੰਨ ਦੇ ਮੁਤਾਬਕ ਹਿਸਾਬ ਦੱਸਣ ਦੀ ਜਿਹੜੀ ਰਵਾਇਤ ਉਹ ਆਪਾਂ ਕਾਇਮ ਰੱਖੀ ਹੋਈ ਹੈ, ਸਾਰੇ ਥਾਂ ਹਿਸਾਬ ਦੱਸਿਆ ਜਾਂਦਾ ਤੇ ਨਵਾਂ ਫੰਡ ਫਿਰ ਇਕੱਠਾ ਕੀਤਾ ਜਾਂਦਾ ਪਹਿਲਾਂ ਪਿਛਲਾ ਹਿਸਾਬ ਦੇ ਕੇ। ਕੀ ਕਦੇ ਕਿਸੇ ਪਿੰਡ ਦੀ ਪੰਚਾਇਤ ਨੇ ਤੁਹਾਨੂੰ ਅੱਜ ਤੱਕ ਹਿਸਾਬ ਦਿੱਤਾ ਕਿ ਕਿੰਨਾ ਕਿੰਨਾ ਕਿੰਨੀ ਗ੍ਰਾਂਟ ਆਈ, ਕਿੰਨੀ ਪਿੰਡ 'ਚ ਲੱਗੀ, ਕਿੰਨੀ ਬਾਕੀ ਆ, ਉਹ ਚੋਂ ਐਮਐਲਏ ਕਿੰਨੀ ਖਾ ਗਿਆ, ਡੀਸੀ ਕਿੰਨਾ ਖਾ ਗਿਆ, ਆਪਣਾ ਬੀਡੀਓ ਕਿੰਨੀ ਖਾ ਗਿਆ, ਡੀਡੀਪੀਓ ਕਿੰਨੀ ਖਾ ਗਿਆ, ਸਰਪੰਚ ਕਿੰਨੀ ਖਾ ਗਿਆ, ਮੈਂਬਰ ਕਿੰਨਾ ਖਾ ਗਿਆ? ਕੀ ਕਦੀ ਹਿਸਾਬ ਦਿੱਤਾ? ਕਦੀ ਗ੍ਰਾਮ ਸਭਾ ਦੀ ਮੀਟਿੰਗ ਸੱਦੀ?
ਕਦੀ ਪੁੱਛਿਆ ਤੁਸੀਂ ਪਿੰਡ ਵਾਲਿਓ, ਪਿੰਡਾਂ ਵਾਲਿਓ? ਇਸੇ ਤਰੀਕੇ ਨਾਲ ਹੀ ਕੀ ਕਦੀ ਪੰਚਾਇਤ ਦਾ ਕੋਈ ਸਰਪੰਚ ਜਾਂ ਪੰਚ ਜਿਹੜਾ ਚੁਣਿਆ ਹੋਇਆ, ਤੁਸੀਂ ਚੁਣ ਲਿਆ ਵੋਟਾਂ ਨਾਲ, ਜੇ ਉਹ ਕੰਮ ਨਹੀਂ ਕਰਦਾ, ਗੈਰ ਕਾਨੂੰਨੀ ਕਰਦਾ, ਭ੍ਰਿਸ਼ਟਾਚਾਰ ਕਰਦਾ, ਪਿੰਡ ਦੇ ਖਿਲਾਫ ਕੰਮ ਕਰਦਾ, ਨਸ਼ੇ ਵਿਕਾਉਂਦਾ ਜਾਂ ਹੋਰ ਮਾੜੇ ਕੰਮ ਕਰਦਾ, ਤੇ ਉਹ ਉਹਨੂੰ ਤੁਸੀਂ ਕਦੀ ਢਾਇਆ? ਕਦੀ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਕੀ ਉਹਨੂੰ ਬਰਖਾਸਤ ਕੀਤਾ? ਕੀ ਉਹ ਤੁਹਾਡੇ ਨਵਾਂ ਚੁਣਨ ਦੀ ਤੁਹਾਡੇ ਕੋਲ ਵਿਵਸਥਾ ਹੈਗੀ ਆ? ਨਹੀਂ ਹੈਗੀ। ਜਿਹੜਾ ਬਣ ਗਿਆ ਉਹ ਪੰਜ ਸਾਲ ਰਾਜਾ ਬਣਾ ਲਿਆ ਤੁਸੀਂ ਉੱਤੇ, ਚਾਹੇ ਉਹ ਸਰਪੰਚ ਪੰਚ ਹੈ, ਚਾਹੇ ਉਹ ਐਮਐਲਏ ਹੈ, ਚਾਹੇ ਉਹ ਐਮਪੀ ਹੈ, ਚਾਹੇ ਪ੍ਰਧਾਨ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਚਾਹੇ ਉਹ ਮੰਤਰੀ ਹੈ। ਇਹ ਹੈ ਪ੍ਰਬੰਧ ਜਿਹੜਾ ਲੋਕਾਂ ਦਾ ਨਹੀਂ ਹੈਗਾ। ਜਿਹੜਾ ਜਿਹਦੀ ਮੰਡੀ ਲੱਗਦੀ ਪੰਜੀ ਸਾਲੀ, ਉਹ ਮੰਡੀ ਸਭ ਖੋਤਾ ਘੋੜਾ ਗਧਾ ਵਿਕ ਜਾਂਦਾ। ਇਸੇ ਤਰੀਕੇ ਦੇ ਨਾਲ ਜਿਹੜਾ ਆਪਣੀ ਜਥੇਬੰਦੀ ਦੇ ਵਿੱਚ ਹੈ ਆਪਣਾ ਇੰਨੇ ਆਪਣਾ ਇੰਨਾ ਜਾਬਤਾ ਵਾ ਤੇ ਆਪਣੀ ਡੈਮੋਕ੍ਰੇਸੀ ਇਹ ਤੋਂ ਕਿਤੇ ਵਧੀਆ। ਅਸੀਂ ਫੰਡ ਦਾ ਵੀ ਹਿਸਾਬ ਦਿੰਦੇ ਹਾਂ ਤੇ ਅਸੀਂ ਜਿਹੜਾ ਕੋਈ ਕੰਮ ਗਲਤ ਕਰਦਾ ਉਹਨੂੰ ਕੱਢ ਵੀ ਦਿੰਦੇ, ਉਹਦੇ ਨਾਲ ਨਵਾਂ ਚੁਣ ਲੈਂਦੇ ਹਾਂ। ਫਿਰ ਸਾਡੀ ਡੈਮੋਕ੍ਰੇਸੀ ਵਧੀਆ ਹੋਈ ਨਾ ਇਹਨਾਂ ਨਾਲ। ਇਸ ਤੋਂ ਇਲਾਵਾ ਤੁਸੀਂ ਪਿੰਡ 'ਚ ਬਿਨਾਂ ਭ੍ਰਿਸ਼ਟਾਚਾਰ ਮੁਕਤ ਪ੍ਰਸ਼ਾਸਨ ਦੇ ਰਹੇ, ਬਗੈਰ ਰਿਸ਼ਵਤ ਸਾਰੇ ਪਿੰਡ ਦੇ ਕੰਮ ਕਰਾ ਰਹੇ ਜੀ। ਇੱਕ ਵੀ ਰੁਪਇਆ ਆਪਣੇ ਵਿਧਾਨ 'ਚ ਲਿਖਿਆ, ਜਿਹੜਾ ਜਥੇਬੰਦੀ ਦਾ ਬੰਦਾ ਕੋਈ ਪੈਸਾ ਦਵਾਉਂਦਾ ਜਾਂ ਦਿੰਦਾ ਵਾ, ਉਹ ਗੁਨਾਹ, ਉਹਨੂੰ ਜਥੇਬੰਦੀ 'ਚ ਨਹੀਂ ਰੱਖਿਆ ਜਾਊਗਾ ਜਿਹੜਾ ਇਸ ਤਰ੍ਹਾਂ ਦਾ ਕੰਮ ਕਰਦਾ। ਕੀ ਇੱਧਰ ਹੈਗਾ ਵਾ? ਕੀ ਸਰਪੰਚ ਦਲਾਲੀ ਨਹੀਂ ਕਰਦਾ ਅਫਸਰਾਂ ਦੀ, ਮੁਲਾਜ਼ਮਾਂ ਦੀ, ਐਮਐਲਏ ਦੀ? ਕੀ ਇਹ ਸਾਰਾ ਫਿਰ ਆਪਣਾ ਪ੍ਰਬੰਧ ਇਹਨੂੰ ਵਧੀਆ ਨਾ? ਇਸੇ ਤਰੀਕੇ ਨਾਲ ਕਿੰਨੇ ਤੁਹਾਡੇ ਤੇ ਆ ਰਹੇ ਸੰਕਟ ਆ ਰਿਹਾ, ਖੇਤੀਬਾੜੀ ਦਾ ਸੰਕਟ ਹੈ, ਤੁਹਾਡੀ ਖੇਤੀਬਾੜੀ ਦਾ ਸੰਕਟ ਹੈ, ਤੁਹਾਡੇ ਆਪਣੇ ਦਾ ਨਸ਼ਿਆਂ ਦਾ ਸੰਕਟ ਹੈ, ਪਿੰਡਾਂ 'ਚ ਚੱਲ ਰਿਹਾ ਏਡਾ ਵੱਡਾ। ਇਸੇ ਤਰੀਕੇ ਦੇ ਨਾਲ ਹੀ ਤੁਹਾਡੇ ਧਰਤੀ ਹਵਾ ਪਾਣੀ ਦਾ ਸੰਕਟ ਚੱਲ ਰਿਹਾ, ਪਾਣੀ ਧਰਤੀ ਜਿਹੜਾ ਖਰਾਬ, ਉੱਪਰਲਾ ਖਰਾਬ ਹੋ ਗਿਆ ਸਭ। ਇਸੇ ਤਰੀਕੇ ਦੇ ਨਾਲ ਹੀ ਸਾਡਾ ਜਿਹੜਾ ਵਾ ਸਾਡੇ ਬੱਚਿਆਂ ਦਾ ਸੰਕਟ ਚੱਲ ਰਿਹਾ, ਸਾਡੇ ਬੱਚੇ ਦੀ ਨੌਕਰੀ ਦਾ ਸੰਕਟ ਚੱਲ ਰਿਹਾ, ਸਾਡੇ ਬੱਚਿਆਂ ਨੂੰ ਬਾਹਰ ਧੱਕਿਆ ਜਾ ਰਿਹਾ ਵਿਦੇਸ਼ਾਂ ਦੇ ਵਿੱਚ। ਸਾਡੇ ਵਿਰਸੇ ਦਾ ਸੰਕਟ ਹੈ, ਸਾਡੇ ਸੱਭਿਆਚਾਰ ਦਾ ਸੰਕਟ ਹੈ, ਸਾਡੀ ਬੋਲੀ ਦਾ ਸੰਕਟ ਹੈ, ਸਾਡੇ ਆਲੇ ਦੁਆਲੇ ਦਾ ਸੰਕਟ ਹੈ, ਸਾਡੀ ਜ਼ਮੀਨ ਕਾਰਪੋਰੇਟ ਦੇ ਥੱਲੇ ਜਾ ਰਹੀ ਹੈ। ਏਡੇ ਵੱਡੇ ਸੰਕਟ ਆ, ਕੀ ਇਹ ਸਰਪੰਚ ਲੜਦੇ ਆ ਇਹ ਗੱਲ ਨੂੰ? ਇਹ ਸਰਪੰਚ ਇਹ ਗੱਲ ਨੂੰ ਚੁੱਕਣਗੇ, ਮਸਲਾ ਹੱਲ ਕਰਾਉਣਗੇ? ਕੀ ਆਹ ਜਿਹੜੇ ਦੂਜੇ ਐਮਐਲਏ ਉਹ ਕਰਨਗੇ? ਇਹ ਵੋਟਾਂ ਵਾਲਾ ਪ੍ਰਬੰਧ ਕਰੂਗਾ ਕਿ ਸਾਰਾ ਕਰਾ ਰਿਹਾ ਵਾ? ਇਹ ਤੋਂ ਉਹਦਾ ਹਿੱਸਾ ਵਾ ਸਾਰਾ ਕੁਝ ਦਾ, ਉਹ ਤੁਸੀਂ ਕਰਾ ਰਹੇ ਜੋ ਪਿੰਡਾਂ ਵਾਲਿਓ, ਜਿਹੜੇ ਜਥੇਬੰਦੀ ਦੇ ਮੈਂਬਰ ਉਹ ਕਰਾ ਰਹੇ ਜੋ। ਤੁਸੀਂ ਇਹ ਕੰਮ ਕਰ ਰਹੇ ਹੋ ਸਮਾਜ ਦਾ, ਸਮਾਜ ਨੂੰ ਵਧੀਆ ਬਣਾਉਣ ਦਾ। ਵਿਆਹ ਸ਼ਾਦੀਆਂ ਸਾਦੇ ਢੰਗ ਨਾਲ ਕਰਾਉਣ ਦੇ ਮਤੇ ਆਪਾਂ ਪਿੰਡਾਂ 'ਚ ਪਾਸ ਕਰ ਰਹੇ ਹਾਂ, ਮਰਨੇ ਪਰਨੇ ਸਾਦੇ ਢੰਗ ਨਾਲ ਕਰਾਉਣ ਦੇ ਮਤੇ ਆਪਾਂ ਪਾਸ ਕਰ ਰਹੇ ਹਾਂ, ਬ੍ਰਾਹਮਣਵਾਦੀ ਸਿਸਟਮ ਦੇ ਖਿਲਾਫ ਆਪਾਂ ਲੜ ਰਹੇ ਹਾਂ, ਕਰਮ ਕਾਂਡ, ਜਾਤ ਪਾਤ, ਊਚ ਨੀਚ, ਵਹਿਮ ਭਰਮ, ਮੂਰਤੀ ਪੂਜਾ, ਬੁੱਤ ਪੂਜਾ ਆਪਾਂ ਪਿੰਡਾਂ 'ਚ ਮਤੇ ਪਾਸ ਕਰ ਪਾਸ ਕਰਕੇ ਖਤਮ ਕਰਾ ਰਹੇ ਹਾਂ। ਕੀ ਇਹ ਕਰਾਉਂਦੇ ਆ?
ਫਿਰ ਆ ਤੁਹਾਡੇ ਪਰਾਲੀ ਵਾਲੇ ਮੁੱਦੇ ਦਾ ਰੈੱਡ ਰੈੱਡ ਐਂਟਰੀ ਕਰਨੀਆਂ ਵਾ, ਉਹ ਰੈੱਡ ਐਂਟਰੀਆਂ ਕਿਹਨੇ ਰੋਕਣੀਆਂ? ਇਹ ਰੋਕਣਗੀਆਂ ਕਿ ਤੁਸੀਂ ਰੋਕਣੀਆਂ? ਆਪਾਂ ਰੋਕਣੀਆਂ ਵਾ, ਜਥੇਬੰਦੀ ਦੇ ਮੈਂਬਰਾਂ ਨੇ ਰੋਕਣੀਆਂ ਵਾ, ਆਗੂਆਂ ਨੇ, ਅਹੁਦੇਦਾਰਾਂ ਨੇ ਰੋਕਣੀਆਂ ਵਾ। ਇਸੇ ਤਰੀਕੇ ਨਾਲ ਮੀਟਰ ਲੱਗਣੇ ਤੁਹਾਡੇ, ਬਿਜਲੀ ਪੂਰੀ ਤਰ੍ਹਾਂ ਪ੍ਰਾਈਵੇਟ ਹੋਣੀ ਆ, ਹਜ਼ਾਰ ਰੁਪਇਆ ਉਸ ਪਰ ਮੋਟਰ ਨੂੰ ਲੱਗਣਾ ਵਾ। ਇਸ ਤਰ੍ਹਾਂ ਤੁਹਾਡੇ ਸੋਲਾਂ ਰੁਪਏ ਯੂਨਿਟ ਘਰ ਦੀ ਹੋਣੀ ਆ। ਕੀ ਉਹ ਇਹ ਕਰ ਕਰਨਗੇ? ਇਹ ਪ੍ਰਬੰਧ ਕਰੂਗਾ ਸਰਪੰਚ ਤੋਂ ਲੈ ਕੇ ਉੱਪਰ ਤੱਕ ਕਿ ਤੁਸੀਂ ਕਰੋਗੇ? ਤੁਸੀਂ ਕਰ ਰਹੇ ਹੋ, ਤੁਸੀਂ ਕਰਦੇ ਜੋ ਨਾ। ਤੁਸੀਂ ਆਂਦੇ ਨਾ ਨਹੀਂ ਮੀਟਰ ਲੱਗਣ ਦੇਣੇ, ਤੁਸੀਂ ਆਂਦੇ ਨਾ ਰੈੱਡ ਐਂਟਰੀ ਨਹੀਂ ਹੋਣ ਦੇਣੀ, ਤੁਸੀਂ ਆਂਦੇ ਨਾ ਐਮਐਲਏ, ਮੰਤਰੀ, ਅਧਿਕਾਰੀ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣੇ। ਤੁਸੀਂ ਕਰਜ਼ੇ ਦੀ ਕੁਰਕੀ ਰੋਕਦੇ ਜੋ ਨਾ, ਤੁਸੀਂ ਲੜਦੇ ਜੋ ਨਾ ਆਪਣੇ ਹੱਕਾਂ ਲਈ, ਤੁਸੀਂ ਸਮਾਜ ਨੂੰ ਬਚਾਉਣ ਦਾ ਕੰਮ ਕਰ ਰਹੇ ਜੋ ਨਾ। ਤੇ ਫਿਰ ਮੇਰੇ ਵੀਰੋ, ਆਪਣੀ ਆਪਣੇ ਉੱਤੇ ਵਿਸ਼ਵਾਸ ਪੈਦਾ ਕਰੋ, ਆਪਣਾ ਜਿਹੜਾ ਪ੍ਰਸ਼ਾਸਨ ਉਹਨੂੰ ਵਧੀਆ ਕਰੋ, ਆਪਣਾ ਜਿਹੜਾ ਆਪਣਾ ਜਿਹੜਾ ਆਪਣਾ ਆਪਣਾ ਜਾਬਤਾ ਉਹਨੂੰ ਵਧੀਆ ਕਰੋ, ਆਪਣੀ ਜਥੇਬੰਦੀ ਦੀ ਤਾਕਤ ਵਧਾਓ ਪਿੰਡਾਂ 'ਚ, ਆਪਣੀ ਤਾਕਤ ਵਧਾਓ। ਉਹ ਤਾਕਤ ਵਧਾਉਣ ਦਾ ਮੈਂ ਤੁਹਾਨੂੰ ਫਾਰਮੂਲਾ ਪਹਿਲਾਂ ਦੱਸ ਚੁੱਕਾ। ਪਿੰਡ ਦੇ ਵਿੱਚ ਕਿਸਾਨਾਂ ਦੀ, ਮਜ਼ਦੂਰਾਂ ਦੀ, ਨੌਜਵਾਨਾਂ ਦੀ, ਬੀਬੀਆਂ ਦੀਆਂ ਵੱਡੀਆਂ ਕਮੇਟੀਆਂ ਬਣਾਓ, ਪੰਜਾਹ ਪੰਜਾਹ ਆਗੂ ਪਿੰਡ 'ਚ ਪੈਦਾ ਕਰੋ, ਪੰਜ ਪੰਜ ਦਾ ਜਥਾ ਇੱਕ ਪਿੰਡ 'ਚ ਤਿਆਰ ਕਰੋ, ਆਪਣੇ ਹੱਥੀਂ ਆਪਣੇ ਕਾਜ ਆਪੇ ਸਵਾਰੋ। ਪਿੰਡ 'ਚ ਤੁਹਾਡੀ ਚੱਲੇ, ਤੁਹਾਡੀ ਭੁਗਤ ਹੋਵੇ, ਭੁਗਤ ਹੋਵੇ, ਸੱਤਾ ਹੋਵੇ ਤੁਹਾਡੀ। ਜੋ ਸੱਤਾ ਤੁਹਾਡੀ ਹੋਊਗੀ, ਪਿੰਡ 'ਚ ਪੱਤਾ ਨਹੀਂ ਹਿੱਲੂਗਾ ਤੁਹਾਡੇ ਤੋਂ ਬਗੈਰ। ਤੁਸੀਂ ਆਪਣੇ ਫੈਸਲੇ ਆਪ ਕਰੋਗੇ। ਇਹ ਸਰਪੰਚ ਪੰਚ ਸਰਕਾਰ ਕੋਈ ਬਣਾ ਵੀ ਲਵੇ, ਧੱਕੇ ਨਾਲ ਬਣਾ ਲੇ, ਕਾਗਜ਼ ਰੱਦ ਕਰਕੇ ਬਣਾ ਲੇ, ਜਿਹਨੂੰ ਮਰਜ਼ੀ ਬਣਾ ਲੇ, ਉਹ ਤੁਹਾਡੇ ਕਹਿਣ ਨਾਲ ਚੱਲੂਗਾ। ਉਦੋਂ ਦਬਕਾ ਮਾਰਿਓ ਪਿੰਡ 'ਚ ਵੀ ਸਰਪੰਚਾ ਤੇ ਪੰਚਾ, ਆੜਾ ਗ੍ਰਾਂਟ ਆਈ ਆ, ਦਸ ਦਾ ਹਿਸਾਬ ਦੇ, ਤੁਸੀਂ ਛੇ ਮਹੀਨੇ ਹਿਸਾਬ ਲੈ ਸਕਦੇ ਜੋ ਤੁਸੀਂ ਆਪਾਂ ਤਕੜੇ ਹੋ ਗਏ। ਲਵਾਂਗੇ ਹਿਸਾਬ ਇਹਨਾਂ ਕੋਲ, ਇਹਨਾਂ ਗ੍ਰਾਂਟਾਂ ਦੇ ਹਿਸਾਬ ਵੀ ਲਵਾਂਗੇ ਤੇ ਇਹਨਾਂ ਨੂੰ ਇਹ ਲੱਤ ਥੱਲੇ ਲੰਘਾਵਾਂਗੇ ਤੇ ਨਾਲ ਇਹਨਾਂ ਨੂੰ ਇਹ ਵੀ ਪੁੱਛਾਂਗੇ ਵੀ ਭਾਈ ਦੱਸੋ, ਤੁਹਾਡੇ ਕੋਲ ਕਿਹੜਾ ਐਮਐਲਏ ਪੈਸੇ ਮੰਗਦਾ ਵਾ ਗ੍ਰਾਂਟ ਦੇ ਵਿੱਚੋਂ, ਕਿਹੜਾ ਡੀਸੀ ਪੈਸੇ ਮੰਗਦਾ ਵਾ, ਕਿਹੜਾ ਬੀਡੀਓ ਮੰਗਦਾ। ਦੇਖਿਓ ਇਹਨਾਂ ਡੀਸੀਆਂ ਦਾ, ਐਮਐਲਏ ਦਾ ਤੇ ਇਹਨਾਂ ਇਹਨਾਂ ਬੀਡੀਓ ਦਾ, ਬੀਡੀਓਪੀ ਦਾ ਕੀ ਹਾਲ ਆਪਾਂ ਕਰਦੇ ਆ। ਪਰ ਵੇਖਾਂਗੇ ਸਾਡਾ ਪਿੰਡ ਦਾ ਪੈਸਾ ਕਿਹੜਾ ਖਾ ਸਕਦਾ। ਇਸ ਕਰਕੇ ਆਪਣੇ ਆਪ ਨੂੰ ਮੇਰੇ ਵੀਰੋ ਤਗੜਾ ਕਰੋ, ਆਪਣੀ ਸੱਤਾ ਬਣਾਓ, ਆਪਣੇ ਆਪ ਨੂੰ ਕਿਸਾਨ ਮਜ਼ਦੂਰ ਜਿਹੜਾ ਸੰਘਰਸ਼ ਕਮੇਟੀ ਪੰਜਾਬ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਵਿਧਾਨ ਪੜ੍ਹੋ, ਉਹਦੇ ਮੁਤਾਬਕ ਚਾਰ ਚਾਰ ਕਮੇਟੀਆਂ ਪੰਜਾਬ ਦੇ ਆਗੂ ਪੈਦਾ ਕਰੋ, ਵੱਡੇ ਜਥੇ ਤਿਆਰ ਕਰੋ, ਤਾਂ ਜੋ ਆਪਾਂ ਪਿੰਡ ਦਾ ਸੁਧਾਰ ਕਰੀਏ, ਆਪਣੇ ਸਮਾਜ ਦਾ ਸੁਧਾਰ ਕਰ ਸਕੀਏ, ਆਪਣੇ ਸਮਾਜ ਨੂੰ ਵਧੀਆ ਬਣਾ ਸਕੀਏ, ਗੁਰੂ ਸਾਹਿਬ ਵਾਲਾ ਜਿਹੜਾ ਲੀਮੀ ਰਾਜ ਉਧਰ ਨੂੰ ਵੱਧ ਸਕੀਏ, ਭਗਤ ਰਵਿਦਾਸ ਦਾ ਜਿਹੜਾ ਬੇਗਮਪੁਰਾ ਵਾ ਉਧਰ ਨੂੰ ਵੱਧ ਸਕੀਏ। ਤੇ ਫਿਰ ਮੈਂ ਚੇਤਾਵਨੀ ਦਊਂਗਾ, ਪੰਚਾਇਤ ਚੋਣਾਂ ਦਾ ਜਿਹੜਾ ਵਾ, ਜਿਹੜਾ ਵੀ ਸਾਡਾ ਕੋਈ ਨੇ ਗੈਰ ਕਾਨੂੰਨੀ ਕੀਤੀ, ਵਿਧਾਨ ਦੇ ਤੋੜ ਕੇ ਉਲਟ ਜਿਹੜਾ ਕੰਮ ਕੀਤਾ ਜਾਂ ਚੋਣਾਂ 'ਚ ਹਿੱਸਾ ਲਿਆ ਕਿਸੇ ਕਿਸਮ ਦਾ ਵੀ, ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਤੁਰੰਤ ਬਰਖਾਸਤ ਕੀਤਾ ਜਾਊਗਾ, ਉਹ ਤੇ ਕਾਰਵਾਈ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।